ਮੈਂ ਤੁਹਾਡੇ ਐਂਕਰ ਨੂੰ ਪੁੱਛਿਆ ਸੀ, ਸਭ ਤੋਂ ਵੱਡਾ ਝੂਠ ਕੀ ਹੈ? ਇਹਨੇ ਕਿਹਾ ਸੀ ਪਤਾ ਨਹੀਂ ਕੋਈ ਕਵੇ। ਮੈਂ ਕਿਹਾ 2 ਮਿੰਟ ਚ ਆਇਆ। ਤੁਹਾਡੇ ਕੋਲ ਇੱਕ ਮੈਂ ਗੱਲ ਪੁੱਛਣੀ ਹੈ, ਸਭ ਤੋਂ ਦੁਨੀਆ ਤੇ ਔਖੀ ਗੱਲ ਕਿਹੜੀ ਹੈ?
ਸਭ ਤੋਂ ਔਖੀ ਮੁਹੱਬਤ ਹੈ ਜੀ।
ਨਹੀਂ ਜੀ, ਮੈਨੂੰ ਇਹ ਨਹੀਂ ਪਤਾ, ਮੈਂ ਤੁਹਾਡੇ ਕੋਲ ਸਵਾਲ ਕੀਤਾ, ਇਹਨੇ ਖੜੇ ਸਾਰੇ ਹੀ। ਮੈਂ ਇਹਨੂੰ ਪੁੱਛਿਆ ਸੀ ਸਭ ਤੋਂ ਝੂਠ ਕਿਹੜਾ ਹੈ? ਵੀ 2 ਮਿੰਟ, 2 ਮਿੰਟ ਚ ਆਇਆ, ਜਿਹਨੂੰ ਮਰਜ਼ੀ ਪੁੱਛ ਲਓ। ਤੁਹਾਨੂੰ ਮੈਂ ਪੁੱਛਦਾ ਕਿ ਸਭ ਤੋਂ ਔਖੀ ਦੁਨੀਆ ਤੇ ਗੱਲ ਕਿਹੜੀ?
ਔਖੀ ਗੱਲ ਮੁਹੱਬਤ ਹੈ ਜੀ।
ਨਹੀਂ ਨਹੀਂ, ਬਾਬੇ ਨਹੀਂ। ਇੱਕ ਦੇਖੋ, ਮੈਂ ਬੇਨਤੀ ਕਰਦਾ, ਸਭ ਤੋਂ ਔਖਾ ਕੰਮ ਹੈ ਦੁਨੀਆ ਤੇ ਇੰਤਜ਼ਾਰ ਕਰਨਾ ਕਿਸੇ।
ਕਿਆ ਬਾਤ ਹੈ ਜੀ, ਤਾੜੀਆਂ ਲਾ ਦਿਓ ਬਾਬੇ ਦੇ ਨਾਲ।
ਮੈਂ 8:40 ਤੇ ਤੇਰਾ ਇੰਤਜ਼ਾਰ ਕਰ ਰਿਹਾ ਸੀ। ਮੈਂ ਸੜਕਾਂ ਤੇ ਕੰਨ ਲਾ ਲਾ ਕੇ ਦੇਖਦਾ ਕਦੋਂ ਹੈਪੀ ਰਾਈਕੋਟੀ ਆਵੇ।
ਅਸੀਂ ਉਦੋਂ ਪੁਰੀ ਸਾਹਿਬ ਕੇ ਘਰੇ ਬੈਠੇ ਸੀ। ਬਿਲਕੁਲ ਠੀਕ ਹੈ ਜੀ। ਅਸਲ 'ਚ ਪਹਿਲਾਂ ਮੈਂ 20-25 ਮਿੰਟ ਇੰਤਜ਼ਾਰ ਕਰੀ ਗਿਆ ਪਿੱਛੇ ਖੜਾ, ਫਿਰ ਮੈਂ ਪੁਰੀ ਸਾਹਿਬ ਕੇ ਘਰੇ ਚਲੇ ਗਿਆ।
ਗੱਲ ਇਦਾਂ ਹੈ, ਇਹ ਸਾਡੇ ਬਜ਼ੁਰਗਾਂ ਲਈ ਪਹਿਲਾਂ ਤਾਂ ਤਾੜੀ ਵਜਾਓ ਜ਼ੋਰਦਾਰ ਅਰੋੜਾ ਸਾਹਿਬ ਦੇ ਲਈ, ਕਿਉਂਕਿ ਇਹ ਵੀ ਇਸ਼ਕ ਰੱਖਦੇ ਹੈ। ਔਰ ਇੱਕ ਗੱਲ ਮੈਨੂੰ ਯਾਦ ਆਈ ਕਿ ਭਾਵੇਂ ਹੋ ਜਾਏ ਦਾੜ੍ਹੀ ਚਿੱਟੀ, ਭਾਵੇਂ ਹੋ ਜਾਏ ਕੁੱਬਾ। ਅਰੋੜਾ ਸਾਹਿਬ, ਜਿਹੜੇ ਇਸ਼ਕ ਕਰਨ ਵਾਲੇ ਤੁਹਾਡੇ ਵਰਗੇ, ਭਾਵੇਂ ਹੋ ਜਾਏ ਦਾੜ੍ਹੀ ਚਿੱਟੀ, ਭਾਵੇਂ ਹੋ ਜਾਏ ਕੁੱਬਾ, ਬੇਸਮਝਾ ਤੈਨੂੰ ਕੀ ਸਮਝਾਵਾਂ, ਕਦੇ ਇਸ਼ਕ ਨਹੀਂ ਹੁੰਦਾ ਬੁੱਢਾ। ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਇਹ ਉਹੀ ਇਸ਼ਕ ਹੈ।
ਕਿਹੜਾ ਇਸ਼ਕ ਹੈ? ਸੈਡ ਗਾਣੇ ਦੀ ਬਾਬਾ ਜੀ ਫਰਮਾਇਸ਼, ਸੈਡ ਗਾਣੇ ਦੀ ਆਈ ਜਾਂਦੀ ਸਾਰੀ। ਸੁਣਾ ਦਾਂ ਸੈਡ ਗਾਣੇ, ਸੁਣਾ ਦਾਂ ਬਾਬਾ ਜੀ? ਸੈਡ ਗਾਣੇ ਕਹੀ ਜਾਂਦੇ ਸਾਰੇ। ਸੁਣਾਉਣਾ ਇਹ ਵੀ ਤੁਹਾਡੇ ਵਾਲਾ ਵੀ।